ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਡਿਜ਼ਾਈਨ ਦੱਸਦੇ ਹਾਂ ਅਸੀਂ, ਤੇ ਇਹ ਭੈਣ ਦਾ ਕਮੈਂਟ ਆਇਆ ਸੀ ਵੀ ਸਾਨੂੰ ਇਹ ਡਿਜ਼ਾਈਨ ਦੱਸੋ, ਤੇ ਅੱਜ ਅਸੀਂ ਇਹ ਦੱਸਦੇ ਹਾਂ। ਅਸੀਂ ਬਾਰਡਰ ਬਣਾ ਲਿਆ ਸੀ, ਤੁਸੀਂ ਬਾਰਡਰ ਬਣਾ ਲੈਣਾ। ਤੇ ਇਹਦੇ ਉੱਤੋਂ ਮੈਂ ਦਸ ਕੁੰਡੇ ਵਧਾਏ ਆ, ਪੰਜ ਜੋੜ, ਤੇ ਤੁਸੀਂ ਵਧਾਉਣੇ ਆ ਤਾਂ ਵਧਾ ਲੈਣੇ, ਜੇ ਥੋੜ੍ਹੇ ਵਧਾਉਣੇ ਆ ਤਾਂ ਘੱਟ ਵਧਾਉਣੇ, ਘੱਟ ਵਧਾਓ। ਤੇ ਇਹ ਡਿਜ਼ਾਈਨ ਪੈਂਦਾ ਜੀ ਬਾਰਾਂ ਤੇ ਸੱਤ, ਸਤਾਰਾਂ ਕੁੰਡਿਆਂ ਦੇ ਵਿੱਚ ਡਿਜ਼ਾਈਨ ਬਣਦਾ, ਅਤੇ ਅੱਧਾ ਡਿਜ਼ਾਈਨ ਇੱਧਰ ਬਣੂਗਾ ਅਤੇ ਅੱਧਾ ਇੱਧਰ ਬਣੂਗਾ, ਦੋਨਾਂ ਪਾਸੇ ਅੱਧਾ ਅੱਧਾ ਬਣੂਗਾ। ਉਸ ਹਿਸਾਬ ਨਾਲ ਤੁਸੀਂ ਕੁੰਡੇ ਆਪਦੇ ਗਿਣ ਲੈਣੇ। ਪਹਿਲਾਂ ਸਤਾਰਾਂ ਸਤਾਰਾਂ ਕੁੰਡੇ ਗਿਣ ਲੈਣੇ। ਡਿਜ਼ਾਈਨ ਇੱਧਰ ਅੱਧਾ ਅੱਧਾ ਬਣਾਉਣਾ, ਕੋਈ ਵੀ ਬਣਾ ਲਓ। ਅਤੇ ਬਾਕੀ ਇੱਧਰ ਇੱਕ ਕੁੰਡਾ ਤੁਸੀਂ ਰੱਖਣਾ ਹੀ ਰੱਖਣਾ, ਦੋ ਦੋ ਕੁੰਡੇ ਰੱਖਣੇ ਹੀ ਰੱਖਣੇ ਆ, ਵੀ ਤੁਸੀਂ ਉਹਦੇ ਹਿਸਾਬ ਨਾਲ ਕੁੰਡੇ ਪਾਉਣੇ ਆ। ਤੁਹਾਨੂੰ ਅਸੀਂ ਦੱਸਦੇ ਹਾਂ, ਅਸੀਂ ਪੰਜ ਕੁੰਡੇ, ਸਾਡਾ ਇਹ ਕੁੰਡੇ ਜ਼ਿਆਦੇ ਆ ਅਤੇ ਉਹ ਸਹੀ ਨਹੀਂ ਆਉਂਦੇ ਸੀ, ਪੰਜ ਕੁੰਡੇ ਰੱਖੇ ਅਸੀਂ। ਦੇਖੋ, ਇੱਕ, ਦੋ, ਤਿੰਨ, ਚਾਰ ਅਤੇ ਪੰਜ। ਪੰਜ ਕੁੰਡੇ ਰੱਖ ਕੇ ਧਾਗਾ ਆਪਦੀ ਕੰਨੀ ਕਰਨਾ, ਇੱਕ ਜਾਲੀ ਬਣਾਉਣੀ ਆ, ਧਾਗਾ ਆਪਦੇ ਕੰਨੀ ਕਰਨਾ, ਦੂਜੀ ਜਾਲੀ ਬਣ ਗਈ ਅਤੇ ਤਿੰਨ ਜਾਲੀਆਂ ਬਣਾਉਣੀਆਂ ਆਪਾਂ। ਦੇਖੋ, ਤਿੰਨ ਕੁੰਡੇ ਵੱਧ ਗਏ। ਹੁਣ ਆਪਾਂ ਇੱਧਰੋਂ ਦੋ ਦਾ ਇੱਕ ਕਰਨਾ। ਦੇਖੋ, ਇੱਕ, ਦੋ ਅਤੇ ਇਹ ਤਿੰਨ। ਦੇਖੋ, ਇਹ ਆਪਣੇ ਤਿੰਨ ਇੱਧਰ ਵਧੇ ਸੀ ਅਤੇ ਇੱਧਰ ਤਿੰਨ ਘੱਟ ਗਏ, ਠੀਕ ਹੈ। ਅਤੇ ਹੁਣ ਆਪਾਂ ਦੂਜਾ ਡਿਜ਼ਾਈਨ ਤੁਹਾਨੂੰ ਇੱਧਰ ਦੱਸਦੇ ਹਾਂ। ਤਿੰਨ ਵਾਰੀ ਆਪਾਂ ਫੇਰ ਘਟਾਉਣਾ, ਇੱਕ, ਦੋ ਤੇ ਤਿੰਨ। ਇਹ ਛੇ ਵਾਰੀ ਘਟੂਗਾ। ਦੇਖੋ, ਤਿੰਨ ਵਾਰੀ ਜਾਲੀ ਬਣੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਤੇ ਇੱਕ ਕੁੰਡਾ ਆਪਾਂ ਬੁਣਨਾ ਬਿਨਾਂ ਜਾਲੀ ਤੋਂ। ਇਹ ਬਾਰਾਂ ਕੁੰਡੇ ਹੋ ਗਏ, ਘੱਟ ਗਏ। ਪੂਰਾ ਡਿਜ਼ਾਈਨ ਤੁਹਾਨੂੰ ਦੱਸਦੇ ਹਾਂ ਹੁਣ। ਆਹ ਤਾਂ ਅੱਧਾ ਬਣਾਇਆ ਆਪਾਂ, ਪੂਰਾ ਡਿਜ਼ਾਈਨ। ਇਹ ਬਾਰਾਂ ਕੁੰਡੇ ਹੋ ਗਏ, ਤੇਰਵਾਂ ਬੁਣ ਲਿਆ। ਹੁਣ ਆਪਾਂ ਜਾਲੀ ਬਣਾਉਣੀ ਹੈ। ਦੇਖੋ, ਇੱਕ, ਦੋ ਤੇ ਤਿੰਨ। ਇਹ ਸਤਾਰਾਂ ਕੁੰਡੇ ਹੋ ਗਏ ਆਪਣੇ। ਤਿੰਨ ਜਾਲੀਆਂ ਇੱਧਰ ਹੋਣਗੀਆਂ, ਤਿੰਨ ਇੱਧਰ, ਇਹ ਘਟੇ ਛੇ ਕੁੰਡੇ ਘਟੇ ਆ, ਤਿੰਨ ਇੱਧਰ ਵੱਧ ਗਏ, ਤਿੰਨ ਇੱਧਰ। ਜੇ ਤਾਂ ਇਸ ਲੋਟ ਵੀ, ਅਤੇ ਜੇ ਤੁਸੀਂ ਇਹ ਤਿੰਨ ਬਣਾ ਲਏ, ਚਾਰ, ਪੰਜ ਅਤੇ ਛੇ। ਛੇ ਵਾਰੀ ਆਪਾਂ ਘਟਾਇਆ ਅਤੇ ਛੇ ਹੀ ਜਾਲੀਆਂ ਬਣਾਈਆਂ। ਦੇਖੋ, ਇਸ ਤਰ੍ਹਾਂ ਵੀ ਆਪਾਂ ਗਿਣ ਸਕਦੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਅਤੇ ਇਸ ਤਰ੍ਹਾਂ ਇਹ ਡਿਜ਼ਾਈਨ ਬਣਦਾ। ਦੇਖੋ, ਤਿੰਨ ਜਾਲੀਆਂ ਬਣਨਗੀਆਂ। ਜੇ ਤੁਸੀਂ ਇਹ ਕੁੰਡੇ ਰੱਖਣੇ, ਤੁਹਾਡੇ ਇਹ ਨਹੀਂ ਸੈੱਟ ਆਉਂਦੇ, ਫਿਰ ਤੁਸੀਂ ਤਿੰਨ ਵਾਰੀ ਘਟਾਉਣਾ ਇੱਧਰੋਂ, ਫਿਰ ਜਾਲੀਆਂ ਬਣਾਉਣੀਆਂ। ਛੇ ਜਾਲੀਆਂ ਬਣਾ ਕੇ ਫਿਰ ਤਿੰਨ ਵਾਰੀ ਇੱਧਰੋਂ ਘਟੂਗਾ, ਛੇ ਵਾਰੀ ਘਟੂਗਾ। ਇਹ ਨਾ ਅਸੀਂ ਛੋਟੀ ਵੀਡੀਓ ਪਾਵਾਂਗੇ ਇੰਨੀ ਤੁਹਾਨੂੰ, ਅਤੇ ਉਵੇਂ ਇਹ ਡਿਜ਼ਾਈਨ ਇੱਥੇ ਪੂਰਾ ਹੋਊਗਾ। ਦੇਖੋ, ਇੱਕ, ਦੋ ਅਤੇ ਤਿੰਨ। ਦੇਖੋ, ਆਪਾਂ ਤਿੰਨ ਇੱਧਰ ਜਾਲੀਆਂ ਬਣਾਈਆਂ ਅਤੇ ਤਿੰਨ ਘਟਾਏ, ਇੱਧਰ ਪੂਰੇ ਹੋ ਗਏ। ਤਿੰਨ ਇੱਧਰ ਘੱਟ ਗਏ, ਇੱਧਰ ਤਿੰਨ ਜਾਲੀਆਂ ਬਣਾ ਕੇ ਉਹ ਪੂਰੇ ਹੋ ਗਏ। ਇੱਧਰ ਫਿਰ ਆਪਾਂ ਇਹ ਛੇ ਵਾਰੀ ਜਾਲੀਆਂ ਬਣਾਈਆਂ, ਤਿੰਨ ਇੱਧਰ ਪੂਰੇ ਹੋ ਗਏ, ਤਿੰਨ ਇਹ ਅਤੇ ਤਿੰਨ ਆਪਾਂ ਇੱਧਰ ਘਟਾਏ, ਇੱਧਰ ਪੂਰੇ ਹੋ ਗਏ। ਅਸੀਂ ਦੂਜੇ ਇੱਕ ਨਾ ਅਸੀਂ ਪੂਰੀ ਵੀਡੀਓ ਪਾਈ, ਚੈਨਲ 'ਤੇ ਜਾ ਕੇ ਵੀ ਵੇਖ ਸਕਦੇ ਹੋ। ਅਤੇ ਜੇ ਅਸੀਂ ਸਾਡੀ ਉਹ ਵੀ ਵੀਡੀਓ ਪਏਗੀ ਨਾ ਚੈਨਲ 'ਤੇ, ਅਤੇ ਅਸੀਂ ਤੁਹਾਨੂੰ ਵੀਡੀਓ ਪਾ ਦਿਆਂਗੇ, ਠੀਕ ਹੈ ਜੀ। ਅਤੇ ਉਹ ਵੀਡੀਓ 'ਤੇ ਤੁਸੀਂ ਵੇਖ ਸਕਦੇ ਹੋ। ਅਤੇ ਜੇ ਤੁਹਾਡੇ ਨਾਂ ਇਹ ਸਮਝ ਆ ਹੀ ਜਾਊਗੀ। ਅਤੇ ਪਹਿਲਾਂ ਤੁਸੀਂ ਬਾਰਡਰ ਬਣਾ ਕੇ ਇੱਕ ਸਿੱਧੀ ਸਿਲਾਈ ਪਾਉਣੀ ਹੈ ਸਿੱਧੇ ਪਾਸਿਓਂ ਇਸ ਕਲਰ ਦੀ, ਉਲਟੇ ਪਾਸਿਓਂ ਉਲਟੀ, ਫਿਰ ਦੂ ਤੀਜੀ ਸਿਲਾਈ 'ਤੇ ਡਿਜ਼ਾਈਨ ਬਣੂ, ਚੌਥੀ ਸਿਲਾਈ ਉਲਟੀ ਪਾਉਣੀ ਹੈ। ਜਿਹੜੀ ਪੰਜਵੀਂ ਸਿਲਾਈ ਆਊਗੀ ਉਹ ਆਪਦੇ ਕੰਨੀ ਧਾਗਾ ਕਰਕੇ ਉਲਟੀ ਸਿਲਾਈ ਪਊਗੀ। ਜਦੋਂ ਉਲਟੇ ਪਾਸੇ ਆਉਂਗੇ ਫਿਰ ਉਹ ਸਿੱਧੀ ਪਊਗੀ। ਅਸੀਂ ਉਹ ਦੂਜੀ ਵੀਡੀਓ ਵੀ ਪਾ ਦਿਆਂਗੇ ਅਤੇ ਇਹ ਤੁਹਾਨੂੰ ਇਹ ਦੱਸਤੀ। ਦੇਖੋ ਇੱਧਰ, ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜਾਊਗੀ। ਦੇਖੋ, ਜਦੋਂ ਅਸੀਂ ਕਾਲਾ ਗੋਲਾ ਲਾਇਆ, ਸਿੱਧੀ ਸਿਲਾਈ ਪਾਈ, ਫਿਰ ਅਸੀਂ ਉਲਟੀ ਪਾਈ, ਫਿਰ ਅਸੀਂ ਤੀਜੀ ਸਿਲਾਈ 'ਤੇ ਡਿਜ਼ਾਈਨ ਬਣਾਇਆ, ਚੌਥੀ ਸਿਲਾਈ ਅਸੀਂ ਉਲਟੀ ਪਾਈ ਉਲਟੇ ਪਾਸੇ, ਪੰਜਵੀਂ ਸਿਲਾਈ ਦੇਖੋ ਅਸੀਂ ਆਵੇ ਚਿੱਟੇ 'ਤੇ ਦਿਖਦੀ ਹੈ, ਕਾਲੇ 'ਤੇ ਦਿਖਦੀ ਨਹੀਂ, ਉਲਟੀ ਪਾਈ ਹੈ ਅਤੇ ਛੇਵੀਂ ਵੀ ਇੱਧਰੋਂ ਸਿੱਧੀ ਪਾਈ ਹੈ ਉਲਟੇ ਪਾਸਿਓਂ। ਫਿਰ ਇਹ ਫਿਰ ਸਿੱਧੀ ਆਈਂ ਪਊਗੀ ਇੱਕ ਦੂਜੀ ਦੇ ਉੱਤੇ, ਦੋ ਸਿਲਾਈਆਂ, ਇੱਕ ਸਿੱਧੇ ਪਾਸਿਓਂ ਸਿੱਧੀ, ਉਲਟੇ ਪਾਸਿਓਂ ਉਲਟੀ, ਫਿਰ ਤੀਜੀ 'ਤੇ ਡਿਜ਼ਾਈਨ ਬਣੂ, ਚੌਥੀ ਉਲਟੀ ਪਊਗੀ, ਫਿਰ ਪੰਜਵੀਂ ਇਹ ਉਲਟੀ ਪਊਗੀ ਸਿੱਧੇ ਪਾਸਿਓਂ ਅਤੇ ਉਲਟੇ ਪਾਸਿਓਂ ਸਿੱਧੀ ਪਊਗੀ। ਦੇਖੋ, ਇਸ ਤਰ੍ਹਾਂ ਇਹ ਡਿਜ਼ਾਈਨ ਬਣਦਾ। ਅਸੀਂ ਉਹ ਵੀਡੀਓ ਪਾ ਦਿਆਂਗੇ ਜੇ ਸਾਡੀ ਪਈ ਤਾਂ, ਨਹੀਂ ਤੁਸੀਂ ਇਸੇ 'ਤੇ ਹੀ ਸਮਝ ਲਿਓ, ਤੁਹਾਨੂੰ ਸਮਝ ਆਈ ਜਾਊਗੀ। ਇਹ ਸਤਾਰਾਂ ਸਤਾਰਾਂ ਕੁੰਡਿਆਂ ਦਾ ਡਿਜ਼ਾਈਨ, ਅੱਧਾ ਡਿਜ਼ਾਈਨ ਇੱਧਰ ਕਰਨਾ, ਚਾਹੇ ਤਾਂ ਤੁਸੀਂ ਆਹ ਜਾਲੀ ਵਾਲਾ ਕਰ ਲਓ, ਚਾਹੇ ਤੁਸੀਂ ਆਹ ਕਰ ਲਓ ਅੱਧਾ ਡਿਜ਼ਾਈਨ। ਜਿਹੜੀ ਅਸੀਂ ਦੂਜੇ ਵੀ ਗੁਲਾਬੀ ਬਲਾਊਜ਼ ਦੇ ਉੱਤੇ ਬੁਣਤੀ ਅਸੀਂ ਦੱਸੀ ਹੈ, ਉਹ ਅਸੀਂ ਇਹ ਤਿੰਨਾਂ ਤੋਂ ਇੱਕ ਕੀਤਾ ਇਸ ਪਾਸੇ, ਠੀਕ ਹੈ ਜੀ। ਚਲੋ ਜੀ, ਸਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਅਤੇ ਤੁਹਾਨੂੰ ਵੀ ਭੈਣਾਂ ਨੂੰ ਜੇ ਕਿਸੇ ਨੇ ਬਣਵਾਉਣੀ ਹੈ ਜੈਕਟ ਬਲਾਊਜ਼ ਤਾਂ ਸਾਨੂੰ ਸ਼ਕੀਵੀ 'ਤੇ ਔਡਰ ਕਰ ਸਕਦੇ ਆ, ਔਡਰ ਬੁੱਕ ਕਰਾ ਸਕਦੇ ਹੋ ਤੁਸੀਂ। ਜਿਹਦਾ ਪਹਿਲਾਂ ਔਡਰ ਹੋਊਗਾ ਉਹਦਾ ਪਹਿਲਾਂ ਬਣੂਗਾ ਅਤੇ ਸਰਦੀਆਂ ਤੋਂ ਪਹਿਲਾਂ ਤੁਸੀਂ ਤਿਆਰ ਕਰਵਾ ਸਕਦੇ ਹੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।